ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਪ੍ਰਭੂ ਦਾ ਧੰਨਵਾਦ। ਸਭਨਾਂ ਭੈਣਾਂ ਭਰਾਵਾਂ ਨੂੰ ਸਲਾਮ। ਪ੍ਰਭੂ ਦਾ ਧੰਨਵਾਦ, ਹਫ਼ਤੇ ਦੇ ਪਹਿਲੇ ਦਿਨ ਆਪਣੇ ਘਰ ਵਿੱਚ ਲੈ ਕੇ ਆਇਆ ਹੈ। ਥੋੜ੍ਹੀਆਂ ਜਿਹੀਆਂ ਗੱਲਾਂ ਅੱਜ ਰੱਖਣੀਆਂ, ਕੋਈ ਅਸੀਂ ਪ੍ਰਚਾਰਕ ਨਹੀਂ ਗੇ ਹੈਗੇ। ਜਿਸ ਤਰ੍ਹਾਂ ਨੂਹ ਦੇ ਦਿਨਾਂ ਵਿੱਚ ਕਿਸ ਤਰ੍ਹਾਂ ਨੂਹ ਦੁਹਾਈ ਦਿੰਦਾ ਰਿਹਾ ਤੇ ਕਿਸੇ ਵੀ ਉਹਦੀ ਗੱਲ ਨਹੀਂ ਮੰਨੀ, ਬਹੁਤ ਪਿੱਛੇ ਪੈਂਦੇ ਗਏ। ਹਿਸਾਬ ਲਾ ਲਓ ਵੀ 120 ਸਾਲ ਪ੍ਰਚਾਰ ਕੀਤਾ ਤੇ ਬਚੇ ਆਪਣੇ ਘਰ ਦੇ ਜੀ। ਇਸੇ ਤਰ੍ਹਾਂ ਹੀ ਸਾਡੇ ਸੇਵਕ ਸੰਤ ਰੌਲਾ ਪਾਉਂਦੇ ਰਹਿੰਦੇ ਨੇ ਕਿ ਬਚ ਜਾਓ, ਬਚਾਏ ਜਾਓਗੇ। ਅਸੀਂ ਇੰਨਾ ਵਧੀਆ ਵਚਨ ਸੁਣ ਕੇ ਵੀ ਤੇ ਮੁੜ ਕੇ ਫੇਰ ਖੁਦਾ ਦੇ ਨਾਮ ਨੂੰ ਅਸੀਂ ਮਹਿਮਾ ਨਹੀਂ ਦਿੰਦੇ। ਫੇਰ ਅਸੀਂ ਉਸ ਤਰ੍ਹਾਂ ਕਹਿ ਦਿੰਦੇ ਵੀ ਅੱਜ ਵਚਨ ਬੜਾ ਵਧੀਆ ਹੋਇਆ, ਤੇ ਜਦੋਂ ਇੱਕ ਦੂਜੇ ਨੂੰ ਮਿਲਣ ਲੱਗਦੇ ਆਂ ਤੇ ਜਿਸ ਤਰ੍ਹਾਂ ਬੜੇ ਰੁੱਸੇ ਹੁੰਦੇ ਆ। ਖੁਸ਼ੀ ਖੁਸ਼ੀ ਮਿਲਣਾ ਚਾਹੀਦਾ। ਇੱਥੇ ਖੁਦਾ ਦੇ ਘਰ ਵਿੱਚ ਆਉਣੇ ਖੁਸ਼ੀ ਤੇ ਆਨੰਦ ਦੇ ਨਾਲ। ਤੇ ਸਾਨੂੰ ਜੇ ਅਸੀਂ ਮੂੰਹ ਹੀ ਰੁੱਸਾ ਬਣਾਇਆ ਹੋਊ ਬੰਦਗੀ ਤੋਂ ਬਗੈਰ, ਤੇ ਖੁਦਾ ਨੇ ਆਖਣਾ ਵੀ ਇਹ ਤੇ ਖੁਸ਼ੀ ਆਨੰਦ ਨਾਲ ਆਏ ਨੇ, ਤੇ ਇਹਨਾਂ ਦਾ ਮੂੰਹ ਕਿੱਦਾਂ ਦਾ ਹੈ? ਵੇਖੋ ਭੈਣੋ ਭਰਾਵੋ, ਇੱਥੇ ਅਸੀਂ ਆਉਂਦੇ ਇੱਕ ਦੂਜੇ ਦੇ ਭੈਣ ਭਰਾਵਾਂ ਨਾਲ ਮਿਲਣ ਗਿਲਣ, ਨਾਲੇ ਖੁਦਾ ਦਾ ਜਿਉਂਦਾ ਵਚਨ ਸੁਣਨ। ਇਹਦੇ ਵਿੱਚ ਹੀ ਸ਼ਕਤੀ ਹੈ। ਉਹ ਤੇ ਸ਼ਕਤੀ ਹੈ ਹੀ ਜਿਹੜੇ ਖੁਦਾ ਦੇ ਵਚਨ ਸੁਣਾਉਂਦੇ ਨੇ। ਇਹਨਾਂ ਗੱਲਾਂ ਵਿੱਚ, ਸੰਗਤ ਵਿੱਚ ਵੀ ਸ਼ਕਤੀ ਹੈ। ਤੇ ਸੰਗਤ ਨੂੰ ਸਾਰੀ ਨੂੰ ਚਲੋ ਸਮੇਂ ਸਿਰ ਆਉਣਾ ਚਾਹੀਦਾ। ਮੈਂ ਵੀ ਵਿੱਚ ਹੀ ਹਾਂ, ਜਿਹੜਾ ਸੰਗਤੀ ਦਾ ਇਹ ਵੀ ਇੱਕ ਹਿੱਸਾ ਹੈ।
ਆਮੀਨ।
ਇਹ ਵੀ ਅਸੀਂ ਪ੍ਰਭੂ ਨੂੰ ਠੱਗਦੇ ਹਾਂ ਜੇ ਅਸੀਂ ਉਹਦੇ ਸਮੇਂ ਨੂੰ ਚੁਰਾਉਂਦੇ ਹਾਂ ਤੇ।
ਆਮੀਨ।
ਬਹੁਤਾ ਨਹੀਂ, ਸਾਨੂੰ 10 ਵਜੇ ਆਉਣਾ ਚਾਹੀਦਾ। ਅਸੀਂ ਵੀ, ਮੈਂ ਆਪ ਵੀ ਵਿੱਚ ਹੀ ਹਾਂ, ਅਸੀਂ 10:30 ਵਜੇ, 10:15 ਵਜੇ ਅਸੀਂ ਪਹੁੰਚਦੇ ਹਾਂ। ਸਾਨੂੰ 10 ਵਜੇ ਆ ਜਾਣਾ ਚਾਹੀਦਾ ਹੈ। ਭਾਈ ਮੇਰੀ ਇਸ ਤਰ੍ਹਾਂ ਹੈ, ਖੁਦਾ ਨੇ ਸਾਰਾ ਹਫ਼ਤਾ ਸਾਨੂੰ ਸੰਭਾਲ ਕੇ ਰੱਖਿਆ ਹੈ। ਬੜਾ ਵਧੀਆ ਖੁਦਾ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ। ਮੈਂ ਖੁਦਾ ਦਾ ਧੰਨਵਾਦ ਕਰਦਾ ਹਾਂ। ਉਹ ਸੁਬਹ ਉੱਠੇ ਤੇ ਘਰਦਿਆਂ ਦੇ 5 ਵਜੇ, 5:30 ਵਜੇ ਵੀ ਬਹੁਤ ਸਿਰ ਵਿੱਚ ਦਰਦ, ਮੇਰੇ ਕੋਲ ਉੱਠਿਆ ਨਹੀਂ ਜਾਂਦਾ, ਸਾਰੀ ਰਾਤ ਨੀਂਦ ਨਹੀਂ ਆਈ। ਮੈਂ ਕੋਈ ਗੱਲ ਨਹੀਂ, ਮੈਂ ਵੀ 12:30, 1 ਵਜੇ, 1 ਵਜੇ, 1:30 ਵਜੇ ਸੁੱਤਾ ਹਾਂ, ਨੀਂਦ ਕੋਈ ਨਹੀਂ ਆਈ ਤੇ ਕੋਈ ਗੱਲ ਨਹੀਂ। ਤੇ ਖੁਦਾ ਦਾ ਧੰਨਵਾਦ ਤੂੰ ਕਰਨ ਦੀ ਵੀ ਮੇਰੇ ਬਹਿਨੀ ਆ। ਮੈਂ ਕਿਹਾ ਜੇ ਹੁੰਦੀ ਤੇਰੇ ਕੋਲ ਪ੍ਰਾਰਥਨਾ ਠੀਕ ਹੈ, ਨਹੀਂ ਹੁੰਦੀ ਤਾਂ ਵੀ ਕੋਈ ਗੱਲ ਨਹੀਂ। ਮੈਂ ਪ੍ਰਭੂ ਅੱਗੇ ਪ੍ਰਾਰਥਨਾ ਕੀਤੀ ਤੇ ਪ੍ਰਭੂ ਨੇ ਉਹਦੇ ਸਿਰ ਦੀ ਦਰਦ ਨੂੰ ਦੂਰ ਕਰ ਦਿੱਤਾ। ਮੈਨੂੰ ਇਹ ਹੀ ਵੀ ਖੁਦਾਵੰਦਾ ਤੂੰ ਇਹ ਕੰਮ ਕਰ, ਅੱਗੇ ਵੀ ਇਹਦਾ ਕੋਈ ਐਤਵਾਰ ਭੁਨਾ ਦਿੰਦਾ ਹੁੰਦਾ ਹਾਂ, ਇਹ ਸ਼ੈਤਾਨ ਭੁਨਾ ਦਿੰਦਾ ਸੀ, ਤੇ ਮੈਂ ਤੇਰੇ ਅੱਗੇ ਬੇਨਤੀ ਕਰਦਾ ਸੀ, ਖੁਦਾ ਦੇ ਘਰ ਵਿੱਚ ਜਾਣਾ ਹੈ, ਅਸੀਂ ਸਹੀ ਸਲਾਮਤ ਦੋਵੇਂ ਜੀ ਚਲੇ ਜਾਈਏ ਤੇ ਖੁਦਾ ਦੇ ਨਾਮ ਨੂੰ ਅਸੀਂ ਮਹਿਮਾ ਦਈਏ। ਸਭਨਾਂ ਭੈਣਾਂ ਭਰਾਵਾਂ ਨੂੰ ਸਲਾਮ।